ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਹੈਗਾ ਦਿਨ ਸ਼ਨੀਵਾਰ ਤੇ ਅੱਜ ਆਪਾਂ ਚੱਲਾਂਗੇ ਪਿੰਡ ਭੋਪਾਲ ਜੋਗੀ ਪੀਰਾਂ ਦੇ ਮੇਲੇ ਤੇ, ਤੇ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਮੇਲਾ। ਤੇ ਟਾਈਮ ਹੋ ਚੁੱਕਿਆ 9:08। ਇੱਥੋਂ ਆਪਾਂ ਤਲਵੰਡੀ ਤੋਂ ਚੱਲਾਂਗੇ ਮਾਨਸਾ, ਮਾਨਸਾ ਤੋਂ ਭੋਪਾਲ, ਤੇ ਦਿਖਾਉਂਦੇ ਆ ਤੁਹਾਨੂੰ ਮੇਲਾ। ਆਓ ਚੱਲੀਏ ਫਿਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਪਹੁੰਚ ਚੁੱਕੇ ਮਾਨਸਾ ਦੇ ਬੱਸ ਸਟੈਂਡ ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੋਗੀ ਪੀਰ ਦਾ ਮੇਲਾ। ਤੇ ਅੱਜ ਹੋ ਚੁੱਕੀ ਹੈ ਤਰੀਕ 7 ਸਤੰਬਰ 2024 ਤੇ ਅੱਜ ਹੈਗੀ ਹੈ ਚੌਥ, ਭਾਦੋਂ ਦੀ ਚੌਥ। ਇਹ ਮੇਲਾ ਤੀਜ ਤੇ ਚੌਥ ਨੂੰ ਭਰਦਾ ਹੈ ਭਾਦੋਂ ਦੀ। ਤੇ ਆਓ, ਸਾਹਮਣੇ ਬੱਸ ਜਾ ਰਹੀ ਹੈ ਤੇ ਆਪਾਂ ਚੱਲਾਂਗੇ ਅੱਜ। ਆਓ ਫਿਰ ਚੱਲੀਏ। ਆਓ ਤੁਹਾਨੂੰ ਇਸ ਮੇਲੇ ਦੇ ਇਤਿਹਾਸ ਬਾਰੇ ਦੱਸਦੇ ਹਾਂ। ਧੰਨ ਧੰਨ ਬਾਬਾ ਜੋਗੀ ਪੀਰ ਜੀ ਚਾਹਲ, ਜਿਨ੍ਹਾਂ ਦੀ ਯਾਦ 'ਚ ਇਹ ਸਥਾਨ ਬਣਿਆ ਹੋਇਆ ਹੈ। ਇਹ ਗੱਲ ਲਗਭਗ 500-600 ਸਾਲ ਪੁਰਾਣੀ ਹੈ। ਇੱਥੇ ਚਹਿਲ ਵੰਸ਼ ਦੀ ਆਪਣੀ ਰਿਆਸਤ ਹੁੰਦੀ ਸੀ। ਜੋਗਾ, ਰੱਲਾ ਚਹਿਲਾਂ ਦੇ ਪਿੰਡ ਹਨ। ਬਾਬਾ ਜੀ ਦੇ ਪਿਤਾ ਦਾ ਨਾਮ ਵਿਜੇਪਾਲ ਸੀ ਤੇ ਦਾਦਾ ਜੀ ਦਾ ਨਾਮ ਰਾਣਾ ਜੰਗ ਸੀ। ਬਾਬਾ ਜੀ ਦੇ ਪਿਤਾ ਨੂੰ ਉਸ ਦੇ ਭਰਾਵਾਂ ਨੇ ਉਸ ਦਾ ਬਣਦਾ ਰਾਜ ਭਾਗ ਦਾ ਕੋਈ ਹਿੱਸਾ ਨਾ ਦਿੱਤਾ ਤੇ ਬਾਬਾ ਜੀ ਦੇ ਪਿਤਾ ਦੁਖੀ ਹੋ ਕੇ ਇੱਕ ਫਕੀਰ ਕੋਲ ਰਹਿਣ ਲੱਗ ਪਏ। ਇਸ ਫਕੀਰ ਦੀ ਕੁਟੀਆ ਕੋਲ ਇੱਕ ਸਰੋਵਰ ਹੁੰਦਾ ਸੀ। ਕਹਿੰਦੇ ਹਨ ਕਿ ਉੱਥੇ ਪਰੀਆਂ ਨਹਾਉਣ ਆਉਂਦੀਆਂ ਹੁੰਦੀਆਂ ਸੀਗੀਆਂ। ਇੱਕ ਦਿਨ ਕੀ ਹੋਇਆ ਕਿ ਇੱਕ ਪਰੀ ਉਸ ਫਕੀਰ ਦੀ ਕੁਟੀਆ 'ਚ ਰਹਿ ਗਈ ਤੇ ਇਸ ਤਰ੍ਹਾਂ ਉਸ ਫਕੀਰ ਨੇ ਉਸ ਪਰੀ ਨਾਲ ਬਾਬਾ ਜੀ ਦੇ ਪਿਤਾ ਦਾ ਵਿਆਹ ਕਰ ਦਿੱਤਾ। ਇਸ ਤਰ੍ਹਾਂ ਬਾਬਾ ਜੀ ਦੇ ਪਿਤਾ ਨੂੰ ਬਣਦਾ ਹੱਕ ਰਾਜ ਭਾਗ ਮਿਲਿਆ। ਇਸ ਤੋਂ ਬਾਅਦ ਚੇਤ ਦੀ ਮੱਸਿਆ ਤੋਂ 4 ਦਿਨ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਰਾਣਾ ਜੋਗਾ ਰੱਖਿਆ ਗਿਆ। ਇਹ ਬਚਪਨ ਦਾ ਨਾਮ ਸੀ ਬਾਬਾ ਜੀ ਦਾ। ਕਹਿੰਦੇ ਹਨ ਕਿ ਚੌਥ ਇਸ ਕਰਕੇ ਮਨਾਈ ਜਾਂਦੀ ਹੈ ਕਿਉਂਕਿ ਮੱਸਿਆ ਤੋਂ 4 ਦਿਨ ਬਾਅਦ ਬਾਬਾ ਜੀ ਦਾ ਜਨਮ ਹੋਇਆ ਸੀ। ਤੇ ਇਸ ਤੋਂ ਬਾਅਦ ਰਾਜ ਭਾਗ ਸੰਭਾਲਣ ਤੋਂ ਬਾਅਦ ਉਹਨਾਂ ਨੇ ਪਠਾਣਾਂ ਨੂੰ ਆਪਣਾ ਮਾਮਲਾ ਦੇਣਾ ਬੰਦ ਕਰ ਦਿੱਤਾ। ਨਾਲ ਹੀ ਆਪਣੀ ਇੱਕ ਫੌਜ ਤਿਆਰ ਕੀਤੀ ਬਾਬਾ ਜੀ ਨੇ ਤੇ ਸਾਰਾ ਕੰਟਰੋਲ ਆਪਣੇ ਹੱਥਾਂ ਵਿੱਚ ਲੈ ਲਿਆ। ਇਸ ਤੋਂ ਬਾਅਦ ਪਠਾਣ ਤੇ ਹੋਰ ਰਾਜੇ ਰਾਣਾ ਜੋਗਾ ਤੋਂ ਖਾਰ ਖਾਣ ਲੱਗੇ। ਰਾਣਾ ਜੋਗਾ ਆਸੇ-ਪਾਸੇ ਦੇ ਪਿੰਡਾਂ ਜਾ ਕੇ ਚਹਿਲਾਂ ਨੂੰ ਇਕਜੁੱਟ ਕਰਨ ਲੱਗੇ। ਜਿਹੜੇ ਵੀ ਪਿੰਡ ਰਾਣਾ ਜੋਗਾ ਜੀ ਜਾਂਦੇ, ਪਿੰਡਾਂ ਵੱਲੋਂ ਢੋਲ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਜਦੋਂ ਮਾਮਲਾ ਦੇਣਾ ਬੰਦ ਹੋ ਗਿਆ ਤਾਂ ਪਠਾਣ ਫੌਜਾਂ ਨੇ ਚਹਿਲਾਂ 'ਤੇ ਹਮਲਾ ਕਰ ਦਿੱਤਾ। ਦੋਨਾਂ ਫੌਜਾਂ ਵਿਚਕਾਰ ਘਮਸਾਨ ਦਾ ਯੁੱਧ ਹੋਇਆ। ਆਖਰ ਪਠਾਣਾਂ ਦੀ ਟੋਲੀ ਨੇ ਬਾਬਾ ਜੀ ਨੂੰ ਘੇਰ ਲਿਆ, ਪਰ ਬਾਬਾ ਜੀ ਦੇ ਹੌਸਲੇ ਬੁਲੰਦ ਸਨ। ਲੜਦੇ ਲੜਦੇ ਬਾਬਾ ਜੀ ਦਾ ਸਿਰ ਧੜ ਨਾਲੋਂ ਅਲੱਗ ਹੋ ਗਿਆ, ਪਰ ਇਕੱਲਾ ਧੜ ਪਠਾਣਾਂ ਨਾਲ ਲੜਨ ਲੱਗਾ। ਇਹ ਦੇਖ ਕੇ ਪਠਾਣ ਭੱਜਣ ਲੱਗੇ ਤੇ ਨਾਲ ਹੀ ਉੱਚੀ ਉੱਚੀ ਕਹਿ ਰਹੇ ਸੀ, "ਸਾਨੂੰ ਬਖਸ਼ ਦੇ, ਤੂੰ ਤਾਂ ਸਾਡਾ ਪੀਰ ਆ, ਅਸੀਂ ਤੈਨੂੰ ਪੀਰ ਮੰਨਾਂਗੇ।" ਤੇ ਪੀਰ ਪੀਰ ਕਹਿ ਕੇ ਉਹ ਭੱਜ ਰਹੇ ਸਨ। ਇਹ ਇਸ ਤਰ੍ਹਾਂ ਬਾਬਾ ਜੀ ਰਾਣਾ ਜੋਗਾ ਤੋਂ ਜੋਗੀ ਪੀਰ ਦੇ ਨਾਮ ਨਾਲ ਪ੍ਰਸਿੱਧ ਹੋਏ। ਇਸ ਤੋਂ ਬਾਅਦ ਪਠਾਣ ਚਹਿਲਾਂ ਦੇ ਅਧੀਨ ਹੋ ਗਏ। ਇੱਕ ਛੋਟੀ ਜਿਹੀ ਬੱਚੀ ਦੇਖੋ ਪੇਟ ਲਈ ਕੀ ਕੁਛ ਕਰ ਰਹੀ ਹੈ। ਬਹੁਤ ਹੀ ਖਤਰੇ ਵਾਲਾ ਕੰਮ ਹੈ। ਤੁਸੀਂ ਅਕਸਰ ਮੇਲਿਆਂ 'ਚ ਦੇਖਿਆ ਹੋਣਾ ਇਹਨਾਂ ਨੂੰ। ਸੋਟੀ ਦੇ ਬੈਲੈਂਸ ਨਾਲ ਇਹ ਚੱਲ ਰਹੀ ਹੈ।
ਬੱਦਲ ਵੀ ਚਾਰੇ ਪਾਸੇ ਬਣੇ ਹੋਏ ਹਨ ਤੇ ਮੀਂਹ ਵੀ ਆ ਸਕਦਾ ਸ਼ਾਇਦ, ਅੱਜ ਗਰਮੀ ਬਹੁਤ ਹੈ। ਲਓ ਜੀ, ਹੁਣ ਆਪਾਂ ਇੱਥੇ ਮਿੱਟੀ ਕੱਢਾਂਗੇ। 7 ਵਾਰੀ ਮਿੱਟੀ ਕੱਢੀ ਜਾਂਦੀ ਹੈ। ਇੱਥੋਂ ਖੱਬੇ ਪਾਸੇ ਰਾਹ ਜਾਂਦਾ ਹੈ, ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ ਕਿਵੇਂ ਇੱਥੇ ਮਿੱਟੀ ਕੱਢੀ ਜਾਂਦੀ ਹੈ। ਆਹ ਦੇਖ ਰਹੇ ਹੋ ਤੁਸੀਂ, ਇਸ ਤਰ੍ਹਾਂ ਜਿਹੜੇ ਵੀ ਇੱਥੇ ਮੱਥਾ ਟੇਕਦੇ ਆ ਪਹਿਲਾਂ ਮਿੱਟੀ ਕੱਢ ਕੇ ਫਿਰ ਅੱਗੇ ਮੱਥਾ ਟੇਕਣ ਜਾਂਦੇ ਆ। ਆਓ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ। ਆਸੇ-ਪਾਸੇ ਮੰਗਣ ਵਾਲੇ ਬੈਠੇ ਹੋਏ ਆ, ਤੁਸੀਂ ਦੇਖ ਰਹੇ ਹੋ। ਜੋ ਵੀ ਮਿੱਟੀ ਕੱਢ ਕੇ ਜਾਂਦਾ ਉਹਨਾਂ ਤੋਂ 10 ਰੁਪਏ 20 ਰੁਪਏ ਮੰਗਦੇ ਨੇ। ਤੇ ਆ ਪਾਣੀ ਦੀਆਂ ਖਾਲੀਆਂ ਜਿਹੀਆਂ ਬਣਾਈਆਂ ਹੋਈਆਂ ਮਿੱਟੀ ਕੱਢਣ ਵਾਸਤੇ। ਤੇ ਇੱਥੇ ਗੰਢ ਜੋੜੇ ਵੀ ਆਉਂਦੇ ਹਨ, ਚਹਿਲਾਂ ਦੇ ਗੰਢ ਜੋੜੇ, ਜਿਨ੍ਹਾਂ ਦੇ ਵਿਆਹ ਹੁੰਦੇ ਨੇ ਉਹ ਇੱਥੇ ਲੈ ਕੇ ਆਉਂਦੇ ਹਨ ਜੋੜੇ ਨੂੰ, ਨਾਲ ਗੁੜ ਦੀ ਭੇਲੀ। ਤੇ ਆਹ ਦੇਖ ਰਹੇ ਹੋ ਤੁਸੀਂ, ਇੱਥੇ ਮਿੱਟੀ ਕੱਢੀ ਜਾਂਦੀ ਹੈ। ਮਿੱਟੀ ਕੱਢ ਕੇ ਫਿਰ ਸਾਰੇ ਅੱਗੇ ਮੱਥਾ ਟੇਕਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਛੋਟਾ ਜਿਹਾ ਤਲਾਬ ਬਣਿਆ ਪਾਣੀ ਦਾ ਤੇ ਪਾਣੀ ਦੇ ਕਿਨਾਰੇ ਤੇ ਬੈਠ ਕੇ ਇਸ ਤਰ੍ਹਾਂ ਇਹ ਮਿੱਟੀ ਕੱਢੀ ਜਾਂਦੀ ਹੈ ਬਾਬਾ ਜੋਗੀ ਪੀਰ ਦੇ ਮੇਲੇ ਤੇ। ਪਹਿਲਾਂ ਆਉਂਦੇ ਹੁੰਦੇ ਸੀਗੇ ਜਦੋਂ ਨਾਨਕੇ ਛੋਟੇ ਛੋਟੇ ਹੁੰਦੇ ਸੀ। ਇੱਥੋਂ ਆਪਣੇ ਨਾਨਕੇ ਵੀ ਨੇੜੇ ਹੀ ਨੇ। ਬਹੁਤ ਚਿਰ ਹੋ ਗਿਆ ਸੀ, ਹੁਣ ਆਏ ਆ ਉਸ ਤੋਂ ਬਾਅਦ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਸਾਰਾ ਮੇਲੇ ਦਾ, ਕਿਵੇਂ ਮੇਲਾ ਭਰਦਾ ਹੈ। ਤੇ ਲਓ ਜੀ, ਗਰਮ ਗਰਮ ਜਲੇਬੀਆਂ, ਹਲਵਾਈ ਬਾਈ ਜੀ ਜਲੇਬੀਆਂ ਦੇ ਢੇਰ ਲਾ ਰਿਹਾ ਕੱਢ ਕੱਢ ਕੇ। ਕਲਰਫੁਲ ਜਲੇਬੀ ਪੂਰੀ ਡਾਰਕ। ਲਓ ਜੀ, ਇਹ ਆ ਗਿਆ ਮੇਨ ਗੇਟ, ਇੱਥੋਂ ਆਪਾਂ ਐਂਟਰ ਹੁੰਨੇ ਆ ਤੇ ਅੱਗੇ ਆਪਾਂ ਮੱਥਾ ਟੇਕਾਂਗੇ। ਬਹੁਤ ਜ਼ਿਆਦਾ ਭੀੜ ਹੈ ਤੇ ਗਰਮੀ ਵੀ ਬਹੁਤ ਹੈ। 12-1 ਦਾ ਟਾਈਮ ਹੋਣਾ ਮੈਨੂੰ ਲੱਗਦਾ ਦੁਪਹਿਰ ਦਾ। ਇੱਥੋਂ ਆਪਾਂ ਐਂਟਰ ਹੋ ਚੁੱਕੇ ਹਾਂ, ਪਹਿਲਾਂ ਜੁੱਤੇ ਜਮ੍ਹਾਂ ਕਰਵਾਉਂਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਇੱਥੇ ਵੱਖ-ਵੱਖ ਪਿੰਡਾਂ ਵਾਲਿਆਂ ਨੇ ਜੁੱਤੇ ਜਮ੍ਹਾਂ ਕਰਾਉਣ ਲਈ ਆਪਣੇ ਟੈਂਟ ਲਾਏ ਹੋਏ ਨੇ, ਅਲੱਗ-ਅਲੱਗ ਪਿੰਡਾਂ ਦੇ ਜੋ ਸੇਵਾ ਕਰਦੇ ਹਨ। ਹੁਣ ਆਪਾਂ ਪਹਿਲਾਂ ਮੱਥਾ ਟੇਕਾਂਗੇ। ਲਓ ਜੀ, ਆਪਾਂ ਲਾਈਨ 'ਚ ਲੱਗ ਚੁੱਕੇ ਹਾਂ ਤੇ ਹੁਣ ਆਪਾਂ ਮੱਥਾ ਟੇਕਾਂਗੇ ਪਹਿਲਾਂ। ਇੱਥੇ ਥੋੜ੍ਹੇ ਥੋੜ੍ਹੇ ਕਰਕੇ ਅੱਗੇ ਅੱਗੇ ਟਪਾਉਂਦੇ ਆ ਮੱਥਾ ਟੇਕਣ ਵਾਸਤੇ। ਨਾਲ ਹੀ ਸਰੋਵਰ ਹੈ ਸੱਜੇ ਹੱਥ। ਸ਼ਰਧਾਲੂ ਸਰੋਵਰ 'ਚ ਇਸ਼ਨਾਨ ਵਗੈਰਾ ਕਰਦੇ ਹੋਏ।
ਬੱਦਲ ਪੂਰੇ ਬਣ ਚੁੱਕੇ ਆ, ਮੀਂਹ ਵੀ ਆ ਸਕਦਾ ਸ਼ਾਇਦ। ਗਰਮੀ, ਸ਼ਰਧਾਲੂਆਂ ਦੀ ਭੀੜ ਬਹੁਤ ਜ਼ਿਆਦਾ ਹੈ ਤੇ ਗਰਮੀ ਵੀ ਪੂਰੀ ਹੈਗੀ। ਤੇ ਆਪਾਂ ਨੂੰ ਖੜ੍ਹਿਆਂ ਨੂੰ ਹੋ ਗਏ ਹੋਣੇ 15-20 ਮਿੰਟ ਤੇ ਹੁਣ ਆਪਣੀ ਵਾਰੀ ਆ ਜਾਣੀ ਹੈ ਮੱਥਾ ਟੇਕਣ ਦੀ। ਇਹ ਅੱਗੇ ਥੋੜ੍ਹੇ ਥੋੜ੍ਹੇ ਬੰਦਿਆਂ ਨੂੰ ਅੱਗੇ ਟਪਾਈ ਜਾਂਦੇ ਆ ਤੇ ਪੰਜਾਬ ਪੁਲਿਸ ਦੀ ਵੀ ਡਿਊਟੀ ਲੱਗੀ ਹੋਈ ਹੈ ਤੇ ਬਾਕੀ ਜਿਹੜੀ ਲੋਕਲ ਕਮੇਟੀ ਆ ਉਸਦੇ ਬੰਦੇ ਵੀ ਇੱਥੇ ਲੱਗੇ ਨੇ। ਲਓ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਬਲਿੰਦ। ਇਹ ਪਹਿਲਾਂ ਬਹੁਤ ਪੁਰਾਣੀ ਹੁੰਦੀ ਸੀ ਤੇ ਉਹ ਹੁਣ ਬਹੁਤ ਖਸਤਾ ਹਾਲਤ ਸੀ, ਹੁਣ ਇਹਨਾਂ ਨੇ ਨਵੀਂ ਬਣਾਈ ਹੈ ਇਹ ਬਲਿੰਦ ਤੇ ਆਪਾਂ ਚੱਲਾਂਗੇ ਉੱਪਰ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰ ਤੇ ਉੱਪਰੋਂ ਤੁਹਾਨੂੰ ਸਾਰਾ ਸੀਨ ਦਿਖਾਵਾਂਗੇ ਮੇਲੇ ਦਾ। ਇਹ ਹਲੇ ਜਿਹੜੀ ਬਲਿੰਦ ਆ, ਇਹ ਹਲੇ ਬਣ ਰਹੀ ਹੈ, ਪਲਸਤਰ ਵਗੈਰਾ ਹੋਰ ਸਾਰਾ ਕੁਝ ਹੋਣਾ। ਇੱਕ ਵਾਰੀ ਇੱਟਾਂ ਦੀ ਚਣਾਈ ਹੋਈ ਹੈ। ਤੇ ਲਓ ਜੀ, ਇਹ ਉੱਪਰਲਾ ਸੀਨ ਮੇਲੇ ਦਾ ਸਾਰਾ ਦਿਖਾਉਂਦੇ ਤੁਹਾਨੂੰ, ਕੈਮਰਾ ਘੁਮਾ ਦਿੰਦੇ ਹਾਂ ਸਾਰੇ ਪਾਸੇ। ਚਾਰੇ ਪਾਸੇ ਹਰਿਆਵਲ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਭੀੜ ਮੇਲੇ ਦੀ। ਪਹਿਲਾਂ ਬਹੁਤ ਵਾਰੀ ਆਏ ਆ ਪਰ ਇੱਥੇ ਉੱਪਰ ਨਹੀਂ ਆਏ, ਬਲਿੰਦ 'ਤੇ ਨਹੀਂ ਚੜ੍ਹੇ ਗੇ ਤੇ ਅੱਜ ਚੜ੍ਹੇ ਆਂਗੇ, ਕਿਉਂਕਿ ਪੁਰਾਣੀ ਬਲਿੰਦ ਹੁੰਦੀ ਸੀ, ਉਹ 'ਤੇ ਚੜ੍ਹਨਾ ਮਨ੍ਹਾ ਸੀਗਾ ਕਿਉਂਕਿ ਉਹ ਪੁਰਾਣੀ ਹੋ ਚੁੱਕੀ ਸੀ ਬਹੁਤ ਜ਼ਿਆਦਾ। ਛੋਟੇ ਹੁੰਦਿਆਂ ਬੜਾ ਚਾਅ ਹੁੰਦਾ ਸੀਗਾ ਮੇਲੇ 'ਤੇ ਜਾਣ ਦਾ ਜੋਗੀ ਪੀਰਾਂ ਦੇ, ਤੇ ਲੱਕੜ ਦਾ ਟਰੈਕਟਰ ਲੈਂਦੇ ਹੁੰਦੇ ਸੀ ਇੱਥੇ। ਪਹਿਲਾਂ ਮਿਲਦੇ ਹੁੰਦੇ ਸੀ, ਲੱਕੜ ਦੀ ਟਰਾਲੀ ਹੁੰਦੀ, ਲੱਕੜ ਦਾ ਟਰੈਕਟਰ। ਪਰ ਅੱਜ ਉਹ ਖੇਡਾਂ ਰਹੀਆਂ ਹੀ ਨਹੀਂ ਗੀਆਂ, ਸਾਰੀਆਂ ਖੇਡਾਂ ਮੋਬਾਇਲ ਖਾ ਚੁੱਕਿਆ।
ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਥੱਲੇ ਆ ਚੁੱਕੇ ਹਾਂ ਜੀ ਤੇ ਬਾਕੀ ਲਹਿੰਦਾ ਮੇਲਾ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਤੁਰ ਫਿਰ ਕੇ। ਮੇਲਾ ਤਾਂ ਫਿਰ ਤੁਰ ਫਿਰ ਕੇ ਹੀ ਦੇਖਿਆ ਜਾਂਦਾ, ਗਰਮੀ ਗੁਰਮੀ ਦੀ ਹੁਣ ਪਰਵਾਹ ਨਹੀਂ, ਸਾਰਾ ਮੇਲਾ ਦਿਖਾਵਾਂਗੇ ਤੁਹਾਨੂੰ। ਭੀੜ ਬਹੁਤ ਵੱਧ ਚੁੱਕੀ ਹੈ ਅੱਗੇ ਨਾਲੋਂ, ਦੇਖ ਰਹੇ ਹੋ ਤੁਸੀਂ ਕਿਵੇਂ ਲਾਈਨਾਂ ਲੱਗੀਆਂ ਮੱਥਾ ਟੇਕਣ ਵਾਸਤੇ। ਤੇ ਇਹ ਨਕਸ਼ਾ ਬਣਾਇਆ ਹੋਇਆ ਸਾਰੇ ਮੇਲੇ ਦਾ, ਕਿੱਥੇ ਕਿੱਥੇ ਕਿਹੜੀ ਬਿਲਡਿੰਗ ਹੈ, ਸਰੋਵਰ ਹੈ, ਸਾਰਾ ਕੁਝ ਇਸ ਨਕਸ਼ੇ 'ਚ ਤੁਸੀਂ ਦੇਖ ਸਕਦੇ ਹੋ। ਸਾਹਮਣੇ ਵਣਜਾਰਿਆਂ ਦੀਆਂ ਦੁਕਾਨਾਂ, ਪੂਰੀ ਭੀੜ ਭੜੱਕਾ। ਅਸਲ ਤਾਂ ਮੇਲਾ ਬੱਚਿਆਂ ਦਾ ਹੀ ਹੁੰਦਾ, ਛੋਟੇ ਛੋਟੇ ਬੱਚਿਆਂ ਦਾ। ਤੇ ਇੱਧਰਲੀ ਸਾਈਡ ਆ ਗਏ ਹੁਣ ਆਪਾਂ ਤੇ ਲੰਗਰਾਂ ਕੰਨੀ ਆ ਚੁੱਕੇ ਹਾਂ ਤੇ ਲੰਗਰ ਛਕਣ ਦੀ ਤਿਆਰੀ ਆ। ਭੁੱਖ ਬਹੁਤ ਲੱਗ ਚੁੱਕੀ ਹੈ, ਸੁਬਾਹ ਦੇ ਚੱਲੇ ਸੀਗੇ। ਸਾਹਮਣੇ ਆਪਾਂ ਨੂੰ ਲੰਗਰ ਦਿਸ ਰਿਹਾ ਹੈ ਤੇ ਇੱਥੇ ਆਪਾਂ ਲੰਗਰ ਪਾਣੀ ਛਕਦੇ ਹਾਂ ਤੇ ਬਾਕੀ ਮੇਲਾ ਉਸ ਤੋਂ ਬਾਅਦ ਦਿਖਾਉਂਦੇ ਹਾਂ।
ਇੱਧਰ ਜੀ ਇੱਧਰ, ਠੰਡਾ ਠਾਰ ਜਲ ਜੀਰਾ। ਆ ਜਾਓ ਜੀ, ਆ ਜਾਓ।
ਲਓ ਜੀ, ਹੁਣ ਆਪਾਂ ਸਰੋਵਰ ਸਾਈਡ ਆ ਚੁੱਕੇ ਹਾਂ ਤੇ ਸਰੋਵਰ 'ਚ ਇਸ਼ਨਾਨ ਵਗੈਰਾ ਕਰਕੇ ਤੇ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ। ਇਸ ਦੇ ਮਗਰ ਸਰੋਵਰ ਦੇ ਇੱਕ ਮਿੱਟੀ ਵਗੈਰਾ ਕੱਢਦੇ ਆ, ਜੋ ਪਰੰਪਰਾ ਬਣੀ ਹੋਈ ਹੈ, ਉਹ ਦਿਖਾਉਂਦੇ ਆ ਤੁਹਾਨੂੰ ਪੁਰਾਣੀ। ਆਓ ਲੈ ਕੇ ਚੱਲਦੇ ਹਾਂ ਬੈਕ ਸਾਈਡ, ਸਰੋਵਰ ਟੱਪ ਕੇ ਅੱਗੇ।
ਪਹਿਲਾਂ ਤੁਹਾਨੂੰ ਦੱਸਿਆ ਹੋਣਾ ਗੰਢ ਜੋੜੇ ਬਾਰੇ, ਤੇ ਇਹ ਹੈ ਗੰਢ ਜੋੜਾ ਨਵੇਂ ਵਿਆਹੇ ਇੱਕ ਵਾਰੀ ਇੱਥੇ ਜ਼ਰੂਰ ਆਉਂਦੇ ਨੇ ਗੁੜ ਦੀ ਭੇਲੀ ਲੈ ਕੇ। ਸਾਹਮਣੇ ਦੇਖ ਰਹੇ ਹੋ ਇਹ ਜੋੜੀ, ਇਹ ਵੀ ਇੱਕ ਪਰੰਪਰਾ ਚੱਲਦੀ ਆ ਰਹੀ ਹੈ। ਚਹਿਲਾਂ ਦੇ ਜਿੰਨੇ ਵਿਆਹ ਹੁੰਦੇ ਆ ਉਹ ਗੰਢ ਜੋੜਾ ਲੈ ਕੇ ਇੱਥੇ ਆਉਂਦੇ ਨੇ। ਇੱਥੇ ਇੱਕ ਦੁੱਧ ਚੜਾਉਣ ਦੀ ਵੀ ਪਰੰਪਰਾ ਜਿਸ ਨੂੰ ਦੋਜ ਕਿਹਾ ਜਾਂਦਾ। ਜੋ ਵੀ ਮੱਝ ਸੂੰਦੀ ਹੈ ਜਦੋਂ ਵੀ, ਤਾਂ ਲੋਕ ਇੱਥੇ ਮੱਥਾ ਟੇਕ ਕੇ ਜਾਂਦੇ ਆ, ਦੁੱਧ ਚੜ੍ਹਾ ਕੇ ਜਾਂਦੇ ਆ ਬਾਬੇ ਦੇ, ਤੇ ਬਾਕੀ ਘਰ ਨੂੰ ਲੈ ਜਾਂਦੇ ਵਾਪਸ। ਤੁਸੀਂ ਦੇਖ ਰਹੇ ਹੋ ਸਾਹਮਣੇ।
ਬੈਠ ਕੇ ਗੱਲਾਂ ਨਾ ਕਰੋ ਮੇਰੇ ਵੀਰ, ਬਾਈ ਨੂੰ ਬੇਨਤੀ ਹੈ ਯਾਰ, ਬਾਹਰ ਵੀ ਸੰਗਤ ਖੜੀ ਆ। ਸੇਵਾਦਾਰਾਂ ਨੂੰ ਬੇਨਤੀ ਹੈ ਵੀ ਸਾਰੇ ਨਿਆਣੇ ਲਿਆ ਕਰੋ, ਸੇਵਾਦਾਰਾਂ ਨੂੰ ਬੇਨਤੀ ਹੈ ਸਾਰੇ ਖੇਡ ਕੇ ਲਿਆ ਕਰੋ।
ਇਹ ਹੈ ਜੀ ਟੈਟੂਆਂ ਦੀ ਸ਼ੌਪ। ਟੈਟੂ ਬਣਾਏ ਜਾਂਦੇ ਆ ਅਲੱਗ-ਅਲੱਗ ਡਿਜ਼ਾਈਨ, ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਸਾਹਮਣੇ ਇਹਨਾਂ ਨੇ ਡਿਸਪਲੇ ਕਰ ਰੱਖਿਆ, ਉਹ ਤੁਸੀਂ ਬਣਵਾ ਸਕਦੇ ਹੋ। ਤੇ ਇੱਕ ਸੱਜਣ ਬੇਲੀ ਟੈਟੂ ਬਣਵਾਉਂਦਾ ਹੋਇਆ। ਇਹ ਵੀ ਅੱਜ ਕੱਲ੍ਹ ਮੇਲਿਆਂ 'ਤੇ ਚੱਲਿਆ ਕੰਮ ਨਵਾਂ, ਨਵੀਂ ਤੋਂ ਨਵੀਂ ਚੀਜ਼ ਆਉਂਦੀ ਹੈ ਅੱਜ ਕੱਲ੍ਹ। ਲਓ ਜੀ, ਹੁਣ ਬਾਬਾ ਹਰੀਦਾਸ ਦੀ ਸਮਾਧ ਵੱਲ ਚੱਲਦੇ ਹਾਂ ਆਪਾਂ, ਜਿੱਥੇ ਕਿ ਸ਼ਰਾਬ ਚੜ੍ਹਾਈ ਜਾਂਦੀ ਹੈ। ਉਹ ਵੀ ਇੱਕ ਅਨੋਖੀ ਪਰੰਪਰਾ ਹੈ।
ਸਾਹਮਣੇ ਦੇਖ ਰਹੇ ਹੋ ਤੁਸੀਂ ਸ਼ਰਾਬ ਵੰਡਦੇ ਹੋਏ ਤੇ ਟਰਾਲੀਆਂ ਦੀਆਂ ਟਰਾਲੀਆਂ ਆਉਂਦੀਆਂ, ਇੱਥੇ ਸ਼ਰਾਬ ਵੰਡੀ ਜਾਂਦੀ ਹੈ। ਪਹਿਲਾਂ ਬਾਬੇ ਦੇ ਚੜ੍ਹਾ ਚੜ੍ਹਾ ਕੇ ਫਿਰ ਉਸ ਤੋਂ ਬਾਅਦ ਉਹ ਦਾਰੂ ਵੰਡੀ ਜਾਂਦੀ ਹੈ। ਤੇ ਇੱਥੇ ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਸੁੱਖਾਂ ਦੇ ਵਿੱਚ ਦਾਰੂ ਚੜ੍ਹਾਈ ਜਾਂਦੀ ਹੈ।
ਕਈ ਵਿਗੜੇ ਚੋਰ ਖੱਡੇ ਨੇ, ਕਈ ਲਵੀਆਂ ਵਰਗੇ ਮੁੰਡੇ ਨੇ, ਕਈ ਵਿਗੜੇ ਚੋਰ ਖੱਡੇ ਨੇ, ਕਈ ਲਵੀਆਂ ਵਰਗੇ ਮੁੰਡੇ ਨੇ। ਦੇਖ ਸੜਕ ਤੇ ਸੋਹਣੇ ਗਈ, ਦੇਖ ਸੜਕ ਤੇ ਸੋਹਣੇ ਗਈ, ਚਮਕੀਲਾ ਜੇਬ ਵਿੱਚ ਪਾਤਾ, ਸੋਹਣੇ ਤੇ ਲਾਲ ਮਰੂਤੀ ਨੇ, ਅੱਜ ਚੱਕਾ ਜਾਮ ਕਰਾਤਾ, ਕੰਜਰ ਤੇ ਲਾਲ ਮਰੂਤੀ ਨੇ। ਬਹੁਤ ਸਾਰਾ ਵੀਰਾਂ ਨੇ ਮਾਣ ਕਰਿਆ, ਬਾਬਾ ਜੀ ਸਾਹਿਬ ਨੇ ਮਨੋਕਾਮਨਾ ਪੂਰੀਆਂ ਕਰੀ। ਲੋ ਸਾਡਾ ਗੀਤ ਸੁਣਨਾ ਗੌਰ ਨਾਲ।
ਸਬਰ ਨਾ ਰੱਖੇ ਕਾਲਾ, ਹੱਸ ਕੇ ਤੈਨੂੰ ਕੀ ਮਿਲਿਆ? ਸਬਰ ਨਾ ਰੱਖੇ ਕਾਲਾ, ਬਾਪੂ ਨੇ ਸਿਆਣ ਲਿਆ, ਤੈਨੂੰ ਥਾਣੇ 'ਚ ਬੁਲਾਉਣਗੇ। ਚੋਰੀ ਜਾ, ਚੋਰੀ ਜਾ, ਚੋਰੀ ਜਾ, ਆਸ਼ਕੀ ਦਾ ਸਿਰ ਪਰਚਾ ਤੇਰੇ ਪਾਉਣਗੇ। ਚੋਰੀ ਜਾ, ਆਸ਼ਕੀ ਦਾ ਸਿਰ।
ਹੋ ਗਿਆ ਸੀ ਜਦੋਂ ਹਨੇਰਾ, ਚੇਤਾ ਮੈਨੂੰ ਆ ਗਿਆ ਤੇਰਾ। ਹੋ ਗਿਆ ਸੀ ਜਦੋਂ ਹਨੇਰਾ, ਚੇਤਾ ਮੈਨੂੰ ਆ ਗਿਆ ਤੇਰਾ। ਪੀ ਕੇ ਆ ਗਈ ਦਲੇਰੀ, ਮੈਂ ਟੱਪਿਆ ਤੇਰਾ ਬਾਹਰ ਕੁੜੇ। ਪੀਤੀ ਵਿੱਚ, ਪੀਤੀ ਵਿੱਚ, ਪੀਤੀ ਖਾਧੀ ਵਿੱਚ ਰਾਤੀ, ਹੱਸ ਗਿਆ ਤੇਰਾ ਯਾਰ ਕੁੜੇ। ਪੀਤੀ ਖਾਧੀ ਵਿੱਚ ਰਾਤੀ, ਹੱਸ ਗਿਆ ਤੇਰਾ ਯਾਰ ਕੁੜੇ ਨੇ ਪੀਤੀ ਖਾਧੀ ਵਿੱਚ ਗਲਤੀ।
ਹੱਸ ਕੇ ਤੈਨੂੰ ਕੀ ਮਿਲਾ ਲਿਆ? ਸਬਰ ਨਾ ਰੱਖੇ ਕਾਲਾ, ਬਾਪੂ ਨੇ ਸਿਆਣ ਲਿਆ, ਤੈਨੂੰ ਥਾਣੇ 'ਚ ਬੁਲਾਉਣਗੇ। ਚੋਰੀ ਜਾ, ਚੋਰੀ ਜਾ, ਚੋਰੀ ਜਾ, ਆਸ਼ਕੀ ਦਾ ਸਿਰ ਪਰਚਾ ਤੇਰੇ ਪਾਉਣਗੇ। ਚੋਰੀ ਜਾ, ਆਸ਼ਕੀ ਦਾ ਸਿਰ।
ਇਹ ਹੈ ਜੀ ਬਾਬਾ ਹਰੀਦਾਸ ਦੀ ਸਮਾਧ, ਸਾਹਮਣੇ ਦੇਖ ਰਹੇ ਹੋ ਦਾਰੂ ਚੜ੍ਹਦੀ ਹੋਈ ਤੇ ਬੰਦੇ ਇੱਥੇ ਪੂਰੇ ਡੱਕ ਡੋਕੇ, ਕੋਈ ਕਿਤੇ ਪਿਆ ਹੁੰਦਾ, ਕੋਈ ਕਿਤੇ ਪਿਆ ਹੁੰਦਾ। ਸਾਰਾ ਦਿਨ ਇਹੀ ਕੰਮ ਚੱਲਦਾ।
ਸ਼ਰਾਬ ਨਾਲ ਇਸ ਤਰ੍ਹਾਂ ਮੱਥਾ ਟੇਕਿਆ ਜਾਂਦਾ ਹੈ, ਤੁਸੀਂ ਦੇਖ ਰਹੇ ਹੋ ਸਾਹਮਣੇ। ਲਓ ਜੀ, ਇਹ ਨੇ ਮੱਕੀ ਦੀਆਂ ਖਿੱਲਾਂ। ਕਹਿੰਦੇ ਨੇ ਮੱਕੀ ਦੀਆਂ ਖਿੱਲਾਂ ਅੱਜ ਕੱਲ੍ਹ ਅਖਵਾਉਂਦੀਆਂ ਪੌਪਕੌਰਨ ਬਾਈ, ਇਹ ਉਹ ਖਿੱਲਾਂ ਨੇ।
ਤਾਜ਼ੇ ਲੋ, ਗਰਮ ਲੋ, ਤਾਜ਼ੇ ਕਰਾਰੇ ਪੌਪਕੌਰਨ ਲੋ ਜੀ, ਗਰਮਾ ਗਰਮ।
ਹੁਣ ਆਪਾਂ ਆ ਚੁੱਕੇ ਹਾਂ ਖੇਡ ਦੇ ਮੈਦਾਨ 'ਚ। ਕੌਡੀ ਬਾਡੀ ਇੱਥੇ ਖੇਡੀ ਜਾਂਦੀ ਹੈ, ਟੂਰਨਾਮੈਂਟ ਚੱਲਦੇ ਆ, ਦੂਰੋਂ ਦੂਰੋਂ ਟੀਮਾਂ ਭਾਗ ਲੈਂਦੀਆਂ ਨੇ। ਦਿਖਾਉਂਦੇ ਆ ਤੁਹਾਨੂੰ ਥੋੜ੍ਹਾ ਜਿਹਾ ਮੈਚ ਤੇ ਫਿਰ ਚੱਲਾਂਗੇ ਅੱਗੇ। ਪੂਰੀ ਵੀਡੀਓ ਦੇਖਦੇ ਰਹੋ।
ਦਾ ਇੱਕ ਪਾਸੇ ਕਹਿੰਦੇ ਫੌਜੀ ਭੈਣੀ ਬਾਈਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭਿੰਦਰ ਗਿੱਲ ਕਲਾ ਵਾਲਾ ਵੀ ਪੁੱਜਿਆ ਹੋਇਆ ਹੈ। ਲਓ ਸਾਹਮਣੇ ਮੈਦਾਨ ਦੇ ਵਿੱਚ ਹੈ ਭੀਖੀ ਵਾਲੇ ਨੇ ਕਬੱਡੀ ਪਾਈ ਹੈ ਤੇ ਪੁਆਇੰਟ।
ਬਹੁਤ ਵਧੀਆ ਮੈਚ। ਕੱਲੋਵਾਲਾ ਦੀਪ ਨੰਬਰਦਾਰ ਵੀ ਕਬੱਡੀ ਖੇਡ ਰਿਹਾ ਹੈ। ਦੀਪ ਨੰਬਰਦਾਰ ਹੋਰਾਂ ਨੇ ਮੇਰੇ ਪਿੰਡ ਵੀ ਐ ਸਿਰਾ ਕਰਵਾਇਆ ਸੀ, ਪਰ ਅੱਜ ਵੀ ਮੁੰਡੇ ਸਿਰਾ ਕਰਵਾਉਂਦੇ ਐ। ਮੇਲਾ ਬਾਬੇ ਜੋਗੀ ਪੀਰ ਦੀਪ ਨੰਬਰਦਾਰ ਵਰਗੇ। ਕੱਲੋ ਸਾਡੇ ਯਾਰਾਂ ਦੇ ਯਾਰ ਨਿੱਕੇ ਦਾ ਪਿੰਡ ਹੈ। ਨਿੱਕੇ ਨੇ ਤੇ ਅੰਗਰੇਜ਼ ਪੂੜੀਏ, ਬੂਟੇ ਪੂੜੀਏ ਤੇ ਸਾਡੇ ਰਾਜੂ ਭਾਂਜੇ ਹੋਰਾਂ ਵੱਲੋਂ ਦਾਸ ਦਾ ਵੀ ਮੇਰੇ ਵੀਰੋ ਪਿਛਲੇ ਸਾਲ ਅਹਿਮਦਪੁਰ ਦੇ ਕਬੱਡੀ ਕੱਪ ਤੇ 31,000 ਨਾਲ ਸਨਮਾਨਿਤ ਕੀਤਾ ਸੀ। ਇਹ ਨਿੱਕੇ ਦੇ ਪਿੰਡੋਂ ਆਏ ਹੈ। ਲੈ ਵੀ ਮਾਰਿਆ ਕਰ ਚੰਦਰਿਆ, ਪੋਲੀਆਂ ਪੋਲੀਆਂ ਮਾਰਿਆ ਕਰ। 920 ਦੇ ਟਾਇਰ ਤੇ ਗੱਡੀ ਟਾਟਾ ਦੀ, ਨਰਮ ਕੁੜੀ ਦੇ ਪੈਰ ਤੇ ਚੱਪਲ ਬਾਟਾ ਦੀ। ਵਾਹ ਜਵਾਨਾ, ਵਾਹਗਾ ਬਾਰਡਰ ਟੱਪ ਗਿਆ। ਡਾਢਾ ਦੁੱਖ ਮਨਾ ਬੈਠੀ, ਬੱਖੀ ਵਿੱਚ ਵੱਜੇ ਹੂਰੇ ਦਾ। ਆ ਬੰਦ ਪਿਆ ਦਰਵਾਜ਼ਾ ਜੋ ਫਾਟਕ।
ਠੀਕ ਹੈ ਜੀ, ਮਿਲਦੇ ਹਾਂ ਫਿਰ ਅੱਗੇ। ਬੜੇ ਚਿਰਾਂ ਤੋਂ ਇਹ ਦਿਲ 'ਚ ਗੱਲ ਸੀ ਵੀ ਇਹ ਮੇਲਾ ਤੁਹਾਨੂੰ ਦਿਖਾਇਆ ਜਾਵੇ, ਸੋ ਅੱਜ ਤੁਹਾਨੂੰ ਮੇਲਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਲਓ ਜੀ, ਹੁਣ ਆਪਾਂ ਮਾਨਸਾ ਆ ਚੁੱਕੇ ਹਾਂ ਗਿਆਨੀ ਕੋਲ ਤੇ ਇੱਥੋਂ ਆਪਾਂ ਜੂਸ ਪੀਂਦੇ ਹਾਂ। ਗਿਆਨੀ ਦੀ ਮਸ਼ਹੂਰ ਦੁਕਾਨ ਹੈ ਜੂਸ ਦੀ, ਜਿੱਥੋਂ ਸਿੱਧੂ ਮੂਸੇਵਾਲਾ ਵੀ ਜੂਸ ਪੀ ਕੇ ਜਾਂਦਾ ਹੁੰਦਾ ਸੀਗਾ। ਤੇ ਗਰਮੀ ਬਹੁਤ ਸੀ, ਮੈਂ ਕਿਹਾ ਚਲੋ ਅੱਜ ਪੀ ਕੇ ਚੱਲਦੇ ਹਾਂ। ਲਓ ਜੀ, ਆ ਗਿਆ ਆਪਣਾ ਜੂਸ। ਮਿਲਦੇ ਹਾਂ ਫਿਰ ਅੱਗੇ। ਗਲਤੀ ਹੋ ਗਈ ਹੋਊ ਤੇ ਮਾਫ।